ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਥਾਣਾ ਗੜਸ਼ੰਕਰ police ਨੇ ਦੇਸੀ ਪਿਸਟਲ ਸਮੇਤ ਬਿਨਾਂ ਮਾਰਕਾ ਮੈਗਜ਼ੀਨ ਸਮੇਤ ਦੋ ਵਿਅਕਤੀਆਂ ਨੂੰ ਕਾਬੂ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਥਾਣਾ ਗੜਸ਼ੰਕਰ ਦੇ ਐਸਐਚਓ ਗੁਰਜਿੰਦਰਜੀਤ ਸਿੰਘ ਨਾਗਰਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਮਾੜੇ ਅਨਸਰਾਂ, ਵਾਰਦਾਤ ਕਰਨ ਵਾਲਿਆਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਉਹਨਾਂ ਦੀ ਨਿਗਰਾਨੀ ਹੇਠ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਏਐਸਆਈ ਮੰਨਾ ਸਿੰਘ, ਇੰਚਾਰਜ ਚੌਂਕੀ ਸਮੁੰਦੜਾ ਥਾਣਾ ਗੜਸ਼ੰਕਰ ਨੇ ਸਮੇਤ police ਪਾਰਟੀ ਦੇ ਦੌਰਾਨ ਗਸ਼ਤ ਚੈਕਿੰਗ ਅੱਡਾ ਸਮੁੰਦੜਾ ਵਿਖੇ ਇੱਕ ਮੋਟਰਸਾਈਕਲ ਨੰਬਰ PB 29T 2834 ਮਾਰਕਾ R15 Yamaha, ਜਿਸ ਉੱਤੇ ਦੋ ਨੌਜਵਾਨ ਸਵਾਰ ਸਨ, police ਪਾਰਟੀ ਦੀ ਮਦਦ ਦੇ ਨਾਲ ਬੜੀ ਹੀ ਮੁਸਤੈਦੀ ਦੇ ਨਾਲ ਕਾਬੂ ਕਰਕੇ ਨਾਮ ਪਤਾ ਪੁੱਛਿਆ ਤਾਂ ਮੋਟਰਸਾਈਕਲ ਚਾਲਕ ਨੌਜਵਾਨ ਨੇ ਆਪਣਾ ਨਾਮ ਮਨੀਸ਼ ਪੁੱਤਰ ਸਤਪਾਲ ਵਾਸੀ ਹਸਨ ਮੁੱਢਾ ਥਾਣਾ ਕਰਤਾਰਪੁਰ ਜ਼ਿਲ੍ਹਾ ਜਲੰਧਰ ਦਿਹਾਤੀ ਅਤੇ ਪਿੱਛੇ ਬੈਠੇ ਨੌਜਵਾਨ ਨੇ ਆਪਣਾ ਨਾਮ ਸ਼ੁਭਮ ਪੁੱਤਰ ਓਮ ਪ੍ਰਕਾਸ਼ ਵਾਸੀ ਮੇਨ ਬਾਜ਼ਾਰ ਢਿਲਵਾਂ ਥਾਣਾ ਢਿਲਵਾਂ ਜ਼ਿਲ੍ਹਾ ਕਪੂਰਥਲਾ ਦੱਸਿਆ ਕਿ ਦੋਨਾਂ ਨੌਜਵਾਨਾਂ ਤੇ ਸ਼ੱਕ ਹੋਣ ਤੇ ਉਹਨਾਂ ਦੀ ਤਲਾਸ਼ੀ ਸ਼ੁਰੂ ਕੀਤੀ ਤਾਂ ਸ਼ੁਭਮ ਮਿਸ਼ਰਾ ਦੇ ਡੱਬ ਦੇ ਵਿੱਚੋਂ ਇੱਕ ਦੇਸੀ ਪਿਸਟਲ ਸਮੇਤ ਮੈਗਜ਼ੀਨ ਬਿਨਾਂ ਮਾਰਕਾ ਬਰਾਮਦ ਹੋਇਆ, ਜਿਨ੍ਹਾਂ ਨੂੰ ਕਾਬੂ ਕਰਕੇ ਮੁਕੱਦਮਾ ਨੰਬਰ 107 ਅਸਲਾ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਤੇ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ police ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਕਤ ਦੋਸ਼ੀਆਂ ਨੇ ਇਹ ਪਿਸਤੌਲ ਕਿਸ ਤੋਂ ਖਰੀਦਿਆ ਤੇ ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸਨ। ਗੜਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਇਹ ਜਿਹੜਾ ਜੀ ਕੱਲ 26/6/24 ਨੂੰ ਸਾਡੇ ਜਿਹੜੇ ਏਐਸਆਈ ਮੰਨਾ ਸਿੰਘ ਨੇ, ਜਿਹੜੇ ਚੌਂਕੀ ਇੰਚਾਰਜ ਸਮੁੰਦੜਾ, ਇਹ ਨਾਕਾਬੰਦੀ ਦੇ ਦੌਰਾਨ ਇਹਨਾਂ ਨੇ ਦੋ ਸ਼ੱਕੀ ਜਿਹੜੇ, ਇੱਕ ਜਿਹੜਾ ਮੋਟਰਸਾਈਕਲ ਯਾਮਾ ਮਾਰਕਾ ਸੀਗਾ ਜੀ R15, ਉਹਨੂੰ ਸ਼ੱਕ ਦੀ ਬਣਾ ਤੇ ਇਹਨਾਂ ਨੇ ਦੋ ਨੌਜਵਾਨ ਸੀਗੇ ਜਿਹਨੂੰ ਮੋਟਰਸਾਈਕਲ ਨੂੰ ਮਨੀਸ਼ ਕੁਮਾਰ ਚਲਾ ਰਿਹਾ ਸੀ ਤੇ ਉਹਦੇ ਪਿੱਛੇ ਜਿਹੜਾ ਸ਼ੁਭਮ ਮਿਸ਼ਰਾ ਜਿਹੜਾ ਬੈਠਾ ਸੀਗਾ ਜੀ, ਉਹ ਇਹਨਾਂ ਨੇ ਉਹਨੂੰ ਰੋਕ ਕੇ ਤੇ ਜਦੋਂ ਚੈੱਕ ਕੀਤਾ ਤੇ ਜਿਹੜਾ ਸ਼ੁਭਮ ਮਿਸ਼ਰਾ ਜੀ ਦੀ ਡੱਬ ਦੇ ਵਿੱਚੋਂ ਜਿਹੜਾ ਪਿਸਟਲ ਹੈ ਜਿਹੜਾ ਇਹ ਬਿਲਕੁਲ ਨਿਊ ਕੰਡੀਸ਼ਨ 'ਚ ਹੈਗਾ ਜੀ, ਜਿਹੜਾ ਇੰਡੀਅਨ ਹੈਗਾ ਜੋ ਲੱਗਦਾ ਵੇਖਣ ਤੋਂ, ਤੇ ਵਿਦ ਮੈਗਜ਼ੀਨ ਹੈ ਜੀ। ਇਹ ਜਿਹੜਾ ਇਹਨਾਂ ਨੇ ਫਿਰ ਮੁਕੱਦਮਾ ਨੰਬਰ 107 ਬਟਾ ਜਿਹੜਾ ਹੈਗਾ ਜੀ 24, 25, 54, 59 ਆਰਮ ਐਕਟ ਦੇ ਤਹਿਤ ਜਿਹੜਾ ਪਰਚਾ ਦਰਜ ਕਰਕੇ ਤੇ ਅੱਜ ਇਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ ਤੇ ਜੋ ਕਿ 3 ਦਿਨ ਦਾ ਸਾਨੂੰ ਮਿਲਿਆ। ਤੇ ਇਹਦੇ ਵਿੱਚ ਬਾਕੀ ਜਿਹੜੀ ਹੁਣ ਬਰੀਕੀ ਨਾਲ ਜਿਹੜੀ ਵੀ ਇਹਨੇ ਕਿੱਥੋਂ ਪਰਚੇਜ਼ ਕੀਤਾ ਜਾਂ ਹੋਰ ਅੱਗੇ ਕਿੱਥੇ ਵਰਤਣਾ ਸੀ, ਇਹ ਜਿਹੜੀ ਹੈ ਹੁਣ ਅਜੇ ਅਸੀਂ ਬਰੀਕੀ ਨਾਲ ਪੁੱਛਗਿੱਛ ਜਿਹੜੀ ਹੈ ਕਰ ਰਹੇ ਹਾਂ। ਜੋ ਵੀ ਬਾਕੀ ਇਹਦੇ ਵਿੱਚ ਖੁਲਾਸਾ ਹੋਏਗਾ, ਉਹ ਤੁਹਾਨੂੰ ਬਾਅਦ ਵਿੱਚ ਦੱਸਿਆ ਜਾਏਗਾ।
ਕੋਈ ਪਹਿਲੇ ਦਾ ਨਹੀਂ।